ਜੋਤ ਡੇਅਰੀ ਫਾਰਮ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਪਹੁੰਚੇ ਹਾਂ ਜੀ ਪਸ਼ੂ ਮੰਡੀ। ਇੱਥੇ ਦਿਖਾਵਾਂਗੇ ਆਪਾਂ ਤੁਹਾਨੂੰ ਟੌਪ ਦੇ ਝੋਟੀਆਂ ਤੇ ਮੱਝਾਂ ਤੇ ਉਹਨਾਂ ਦੇ ਦਿਖਾਵਾਂਗੇ ਰੇਟ ਤੇ ਤੁਹਾਡੇ ਤੱਕ ਪਹੁੰਚਾਵਾਂਗੇ ਪੂਰੀ ਜਾਣਕਾਰੀ। ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਮੇਰਾ ਵੀਰ, ਕਿਉਂਕਿ ਐਦਾਂ ਦੀ ਵੀਡੀਓ ਆਪਾਂ ਤੁਹਾਡੇ ਤੱਕ ਲੈ ਕੇ ਆਉਂਦੇ ਰਹਾਂਗੇ। ਤੇ ਚੈਨਲ ਨੂੰ ਵੱਧ ਤੋਂ ਵੱਧ ਗਰੁੱਪਾਂ ਵਿੱਚ ਸ਼ੇਅਰ ਜ਼ਰੂਰ ਕਰਿਆ ਕਰੋ ਮੇਰਾ ਵੀਰ, ਤਾਂ ਕਿ ਬਾਈ ਜੀ ਤੁਹਾਡੀ ਸਪੋਰਟ ਨਾਲ ਹੀ ਆਪਣਾ ਕੰਮ ਚੱਲਦਾ ਹੈ ਤੇ ਆਪਾਂ ਤੁਹਾਡੇ ਸਾਰੇ ਵੀਰਾਂ ਨਾਲ ਹੀ ਆ। ਤੇ ਬਾਕੀ ਜੇ ਕੋਈ ਵੀਰ ਨੂੰ ਕੋਈ ਕਮੀ ਪੇਸ਼ੀ ਹੁੰਦੀ ਹੈ ਤਾਂ ਫੋਨ ਨੰਬਰ ਦਿੱਤਾ ਹੋਇਆ ਹੈ ਤੇ ਫੋਨ ਕਰਕੇ ਜ਼ਰੂਰ ਸੰਪਰਕ ਜ਼ਰੂਰ ਕਰਿਆ ਕਰੋ ਮੇਰਾ ਵੀਰ, ਕਿਉਂਕਿ ਆਪਾਂ ਹਰ ਇੱਕ ਕਮੀ ਸਹੀ ਕਰਨੀ ਹੈ ਤੁਹਾਡੇ ਲਈ ਜੀ ਤੇ ਤੁਹਾਡੇ ਤੱਕ ਵੀਡੀਓ ਪਹੁੰਚਾਉਣ ਲੱਗੇ ਹਾਂ ਜੀ। ਤੇ ਬਾਕੀ ਜੋ ਚੈਨਲ ਨੂੰ ਫੋਲੋ ਕਰਦੇ ਆ ਸਾਰੇ ਵੀਰਾਂ ਦਾ ਧੰਨਵਾਦ ਜੀ ਬਹੁਤ ਬਹੁਤ ਹੀ। ਵੀਰ ਬਹੁਤ ਹੀ ਟੌਪ ਕੁਆਲਿਟੀ ਦੀ ਮੋਹਰਾ ਨਸਲ ਦੀ ਮੱਝ ਤੇ ਇਹਦੇ ਬਾਰੇ ਲਵਾਂਗੇ ਬਾਈ ਕੋਲ ਪੂਰੀ ਜਾਣਕਾਰੀ। ਚੈੱਕ ਕਰੋ ਬਾਈ, ਅਟਰ ਕੁਆਲਿਟੀ ਬਹੁਤ ਚੰਗੀ ਹੈ ਤੇ ਬਾਕੀ ਬਾਈ ਕੋਲ ਮੈਂ ਪੂਰੀ ਜਾਣਕਾਰੀ। ਬਾਕੀ ਅਟਰ ਕੁਆਲਿਟੀ ਚੈੱਕ ਕਰੋ ਮੇਰਾ ਵੀਰ। ਪੁੱਛੇ ਤਾਂ ਕਿੰਨੇ ਕੁ ਦਿਨ ਲੈਣੇ ਹਜੇ ਨੇ। ਗੱਲ ਜੀ।
ਸਤਿ ਸ੍ਰੀ ਅਕਾਲ।
ਕੀ ਹਾਲ ਹੈ ਵੀਰੇ?
ਵਧੀਆ ਜੀ, ਵਧੀਆ।
ਕੀ ਨਾਮ ਹੈ ਵੀਰੇ ਆਪਣਾ ਜੀ?
ਬਲਵੀਰ ਸਿੰਘ ਆ ਜੀ।
ਠੀਕ ਹੈ, ਕਿਹੜਾ ਪਿੰਡ ਪੈ ਜਾਂਦਾ ਵੀਰੇ?
ਬਲਾਸਪੁਰ ਆ ਜੀ।
ਅੱਛਾ, ਜ਼ਿਲ੍ਹਾ ਕਿਹੜਾ ਪੈ ਜਾਂਦਾ ਵੀਰੇ?
ਮੋਗਾ ਜੀ।
ਠੀਕ ਹੈ ਬਾਈ ਜੀ। ਕਿੰਨੇ ਪਸ਼ੂ ਲੈ ਕੇ ਆਏ ਸੀ ਵੀਰੇ ਅੱਜ?
ਇਹ ਦੋ ਲਿਆਂਦੀਆਂ ਸੀਗੀਆਂ ਜੀ, ਇੱਕ ਵੇਚਤੀ।
ਠੀਕ ਹੈ ਬਾਈ ਜੀ।
ਉਹ ਵੇਚਤੀ 1.30 ਦੀ ਜੀ।
ਅੱਛਾ, ਕਿਉਂ, ਕਿੰਨਾ ਦੁੱਧ ਸੀਗਾ ਨੀਚੇ ਜੀ? ਕਿ ਸੂਣ ਵਾਲੀ ਸੀਗੀ?
ਉਹਦੇ ਹੇਠਾਂ ਸੀਗਾ ਜੀ 16-17 ਕਿਲੋ ਦਾ।
ਅੱਛਾ, ਠੀਕ ਹੈ ਵੀਰੇ।
ਹਾਂਜੀ।
ਤੇ ਇਹ ਜਿਹੜੀ ਮੱਝ ਕਿੰਨੇ ਕੁ ਦਿਨ ਲੈ ਲੂ ਹਜੇ ਵੀਰੇ?
ਇਹ ਗੱਭਣ ਆ ਜੀ, ਹਜੇ ਲੈ ਜੂਗੀ ਮੰਨ ਕੇ ਚਲੋ 15 ਦਿਨ ਲੈ ਜੂ ਜੀ ਹਜੇ।
ਅੱਛਾ, 15 ਦਿਨ ਲੈ ਜੂ ਹਜੇ ਜੀ।
ਹਾਂ, ਕੱਚੀ ਆ ਜੀ ਹਜੇ।
ਠੀਕ ਹੈ ਜੀ। ਤੇ ਕਿੰਨਾ ਕੁ ਦੁੱਧ ਕਰ ਜੂ ਇਸ ਸੂਏ?
ਹਾਂਜੀ ਹਾਂ। ਇਹ ਦੁੱਧ ਮੰਨ ਕੇ ਚਲੋ 16 ਤੋਂ ਬਾਹਰ ਬਾਹਰ ਕੱਢੂ ਜੀ।
16 ਤੋਂ ਬਾਹਰ ਕੱਢ ਜੂਗੀ।
ਹਾਂਜੀ ਹਾਂ।
ਠੀਕ ਹੈ ਜੀ। ਤੇ ਠੀਕ ਹੈ ਜੀ।
ਤੀਜਾ ਸੂਆ ਜੀ ਇਹਦਾ।
ਤੇ ਬਾਈ ਆਪਣਾ ਵਪਾਰ ਦਾ ਕੰਮ ਹੈ ਕਿ ਆਪਣੀ ਘਰ ਦੀ ਇਹ?
ਨਹੀਂ ਨਹੀਂ, ਘਰ ਦੀਆਂ ਸੀ ਦੋਨੇ ਜੀ।
ਅੱਛਾ, ਠੀਕ ਹੈ ਬਾਈ ਜੀ।
ਹਾਂ, ਕਿਉਂਕਿ ਮੰਡੀ ਤਾਂ ਪਾਈਆਂ, ਇੱਕ ਪਿੰਡ ਧਾਰ ਧੂਰ ਕਰ ਲੈਂਦੇ, ਮੁੜ ਕੇ ਐਵੇਂ ਲੋਕਾਂ ਮਗਰ ਤੁਰੇ ਫਿਰੋ। ਇਹ ਤੋਂ 2000 ਘੱਟ ਵੇਚ ਦਿਆਂਗੇ।
ਠੀਕ ਹੈ, ਇਹ ਤਾਂ ਹੈ ਜੀ।
ਹਾਂ, ਤਾਂ ਮੰਡੀ ਤੇ ਲਿਆਂਦਾ।
ਠੀਕ ਹੈ ਜੀ। ਤੇ ਕਿੰਨਾ ਮੁੱਲ ਰੱਖਿਆ ਵੀਰੇ ਆਪਾਂ ਇਹਦਾ?
ਇਹਦਾ ਮੁੱਲ 1.25 ਲੱਖ ਆ ਜੀ।
ਅੱਛਾ, 1.25 ਲੱਖ ਜਾਇਜ਼ ਰੇਟ ਹੈ ਜੀ ਫਿਰ ਤਾਂ ਜੀ।
ਹਾਂਜੀ ਹਾਂ।
ਤੇ ਉੱਦਾਂ ਸੀਲ ਠੰਡੀ ਪੂਰੀ ਜੀ?
ਬਹੁਤ ਜ਼ਿਆਦਾ ਜੀ, ਕੋਈ ਜਵਾਕ ਚੋਈ ਚੱਲੇ, ਕੋਈ ਵਾਸਤੇ ਨਹੀਂ, ਬੁੜੀਆਂ ਚੋਂ ਬੰਦਾ ਚੋਵੇ ਕੋਈ।
ਠੀਕ ਠੀਕ। ਮੋਬਾਈਲ ਨੰਬਰ ਬੋਲ ਦੋਗੇ ਆਪਾਂ ਆਪਣਾ ਜੀ?
ਹਾਂਜੀ ਹਾਂ।
ਹਾਂਜੀ ਵੀਰੇ।
77106 ਜੀ, 47428।
ਹਾਂਜੀ, ਇੱਕ ਵਾਰ ਦੁਬਾਰੇ ਬੋਲ ਦੋਗੇ ਵੀਰੇ?
77106 ਜੀ, 47428।
ਹਾਂਜੀ। ਨਾਮ ਕੀ ਦੱਸਿਆ ਸੀਗਾ ਵੀਰੇ ਆਪਣਾ?
ਬਲਵੀਰ ਸਿੰਘ ਜੀ।
ਠੀਕ ਹੈ ਬਾਈ ਜੀ, ਧੰਨਵਾਦ ਵੀਰੇ। ਬਹੁਤ ਹੀ ਉੱਚੀ ਲੰਬੀ ਟੌਪ ਕਲਾਸ ਦੀ ਬਾਈ ਜੀ ਮੋਹਰਾ ਨਸਲ ਦੀ ਮੱਝ। ਤੇ ਬਾਕੀ ਵੀ ਪਿੱਠ ਪੁੜੇ ਤੇ ਬਹੁਤ ਚੰਗੀ ਹੈ। ਅਟਰ ਕੁਆਲਿਟੀ ਚੈੱਕ ਕਰੋ ਤੇ ਠੀਕ ਹੈ ਬਾਈ, ਅਟਰ ਕੁਆਲਿਟੀ ਚੈੱਕ ਕਰੋ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਮ ਹੈ ਵੀਰੇ?
ਕੁਲਵਿੰਦਰ ਸਿੰਘ।
ਠੀਕ ਹੈ ਬਾਈ, ਜਿਹੜੀ ਇਹ ਮੱਝ ਹੈ ਕਿਹੜੇ ਸੂਏ ਸੂਣਾ ਨੇ?
ਤੇ ਪਲੂਣ ਸੂਣਾ ਜੀ।
ਅੱਛਾ ਜੀ, ਤੇ ਕਿੰਨਾ ਕਰ ਜੂ ਤੁਸੀਂ ਇਸ ਸੂਏ ਨੂੰ ਪਹਿਲੇ ਸੂਏ ਨੂੰ?
ਪਹਿਲੇ ਸੂਏ ਤੇ ਸੂਏ ਤੋਂ ਪਤਾ ਲੱਗੂ ਜੀ ਹੁਣ ਤਾਂ ਪਹਿਲੇ ਸੂਏ ਦੇਣਾ ਚਾਹੀਦਾ 13-14 ਲੀਟਰ ਜੀ।
ਅੱਛਾ, ਕਿੰਨਾ ਕਰ ਜੂ ਫਿਰ ਵੀ ਆਪਣੇ ਅੰਦਾਜ਼ੇ ਨਾਲ? ਠੀਕ ਹੈ ਬਾਈ ਜੀ। ਤੇ ਕਿਹੜਾ ਪਿੰਡ ਹੈ ਵੀਰੇ?
ਸਾਡਾ ਬੱਲੋ ਹੈ।
ਠੀਕ ਹੈ ਵੀਰੇ। ਵਪਾਰ ਦਾ ਕੰਮ ਹੈ ਵੀਰੇ ਆਪਣਾ?
ਹਾਂ, ਸੇਲ ਦਾ ਜੀ।
ਠੀਕ ਹੈ, ਮੋਬਾਈਲ ਨੰਬਰ ਬੋਲ ਦੋਗੇ ਵੀਰੇ?
70873 14808।
ਹਾਂਜੀ। ਇੱਕ ਵਾਰ ਦੁਬਾਰੇ ਬੋਲ ਦੋਗੇ ਵੀਰੇ?
70873 14808।
ਹਾਂਜੀ, ਠੀਕ ਹੈ। ਕਿਹੜੀ ਆਪਣੀ ਵੀਰੇ ਕਿੱਥੋਂ ਲਈ ਹੈ ਜੀ ਇਹ ਮੱਝ? ਉੱਚੀ ਲੰਬੀ ਬਹੁਤ ਹੈ ਬਾਈ ਜੀ।
ਇਹ ਹੰਡਾਏ ਤੋਂ ਜੀ।
ਅੱਛਾ, ਹੰਡਿਆਏ ਤੋਂ ਬਾਈ ਜੀ। ਕਿੰਨੇ ਦੀ ਲਾਸਟ ਮੰਗ ਰੱਖੀ ਇਹਦੀ?
ਇਹਦਾ ਇੱਕ 65 ਆ ਜੀ।
ਅੱਛਾ, 1.65। ਕਿੰਨੇ ਤੱਕ ਦੇ ਦੋਗੇ ਲਾਸਟ?
ਇਹ ਮੌਕੇ ਤੇ ਦੱਸ ਦਾਂਗੇ ਫੋਨ ਤੇ।
ਠੀਕ ਹੈ ਬਾਈ ਜੀ।
ਤੇ ਬਾਈ ਕੋਲੇ ਬਾਈ ਬਹੁਤ ਹੀ ਟੌਪ ਕੁਆਲਿਟੀ ਦੀ ਮੋਹਰਾ ਨਸਲ ਦੀ ਮੱਝ ਤੇ ਬਈ ਕੱਦ ਕਾਠ ਦੇਖੋ ਤੁਸੀਂ, ਚੰਗਾ ਪਸ਼ੂ ਬਾਈ ਕੋਲੇ ਤੇ ਰੇਟ ਵੀ ਬਹੁਤ ਜਾਇਜ਼ ਰੱਖਿਆ ਬਾਈ ਨੇ। ਚੰਗੇ ਦੁੱਧ ਵਾਲੀ ਮੱਝ ਹੈ। ਵੀਰ, ਬਹੁਤ ਹੀ ਟੌਪ ਕੁਆਲਿਟੀ ਦੀ ਮੋਹਰਾ ਨਸਲ ਦੀ।
ਵਧੀਆ ਐ ਜਮਾ।
ਬਾਕੀ ਅਟਰ ਕੁਆਲਿਟੀ ਚੈੱਕ ਕਰੋ ਬਾਈ, ਥਣਾਂ ਵਿੱਚ ਪ੍ਰੋਪਰ ਗੈਪ ਹੈ, ਪੂਰੀ ਸ਼ਾਨਦਾਰ ਅਟਰ ਕੁਆਲਿਟੀ ਸਾਫ਼ ਤੇ ਬਾਕੀ ਸਿੰਗਾਂ ਦੀ ਪੂਰੀ ਖੁੰਡੀ ਹੈ ਤੇ ਬਾਕੀ ਅਟਰ ਕੁਆਲਿਟੀ ਬਹੁਤ ਚੰਗੀ ਹੈ ਬਾਈ ਜੀ।
ਆ ਜਾ ਬਾਈ, ਆਪਾਂ ਪਾਈਏ ਵੀਡੀਓ ਓਏ। ਆ ਜਾ, ਤੈਨੂੰ ਮੈਂ ਦਿਖਾਵਾਂ ਝੋਟੀ ਫਿਰ ਆਰਡਰ ਕੁਆਲਿਟੀ ਵਾਲੀ।
ਥਣਾਂ ਵਿੱਚ ਪ੍ਰੋਪਰ ਗੈਪ ਹੈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਹੈ ਵੀਰੇ?
ਵਧੀਆ ਜੀ।
ਕੀ ਨਾਮ ਹੈ ਵੀਰੇ ਆਪਣਾ ਜੀ?
ਸੁਖਵੀਰ ਸਿੰਘ ਜੀ।
ਠੀਕ ਹੈ ਜੀ। ਕਿਹੜਾ ਪਿੰਡ ਪੈ ਜਾਂਦਾ ਜੀ?
ਕਣਕ ਵਾਲਾ ਭੰਗੂ ਜੀ।
ਠੀਕ ਹੈ। ਜ਼ਿਲ੍ਹਾ ਕਿਹੜਾ ਪੈਂਦਾ ਜੀ?
ਸੰਗਰੂਰ ਜੀ।
ਠੀਕ ਹੈ ਜੀ। ਜਿਹੜੀ ਆ ਮੱਝ ਦਿਖਾਈ, ਕਿਹੜੇ ਸੂਏ ਸੂਈ ਹੈ ਜੀ ਇਹ ਹੁਣ?
ਇਹ ਦੂਜੇ ਜੀ।
ਅੱਛਾ ਜੀ, ਨਾਲ ਬੱਚਾ ਕੀ ਇਹਦੇ?
ਕੱਟਾ ਜੀ।
ਠੀਕ ਹੈ ਜੀ। ਤੇ ਦੁੱਧ ਕਿੰਨਾ ਕੁ ਲੀਟਰ ਥੱਲੇ ਵੀਰੇ ਇਹਦੇ?
ਦੁੱਧ 13 ਲੀਟਰ ਜੀ।
ਠੀਕ ਹੈ ਬਾਈ ਜੀ, ਪੂਰਾ ਠੰਡਾ ਹੈ ਨਾ ਕੰਡੇ ਦਾ?
ਹਾਂਜੀ ਹਾਂਜੀ।
ਤੇ ਜਿੱਦਾਂ ਉਹ ਧਾਰ ਧੂਰ?
ਵਧੀਆ ਜੀ ਧਾਰ, ਓਕੇ।
ਠੀਕ ਹੈ ਜੀ। ਤੇ ਕਿੰਨਾ ਮੁੱਲ ਰੱਖਿਆ ਵੀਰੇ ਆਪਾਂ ਇਹਦਾ?
ਮੁੱਲ 1.35 ਜੀ।
ਅੱਛਾ ਜੀ, ਲਾਸਟ ਕਿੰਨੇ ਤੱਕ ਦੇਣੀ ਹੈ ਫਿਰ ਵੀ ਆਪਾਂ?
30 ਦੀ ਛੱਡ ਦਾਂਗੇ।
ਠੀਕ ਹੈ ਬਾਈ। ਆਪਣਾ ਵਪਾਰ ਦਾ ਕੰਮ ਹੈ ਜਾਂ ਘਰ ਦੀ ਹੋਈ ਹੈ?
ਘਰ ਦੀ।
ਠੀਕ ਹੈ ਵੀ। ਵਪਾਰ ਦਾ ਕੰਮ ਕਰਦੇ ਵੈਸੇ ਇਸ ਤੋਂ ਇਲਾਵਾ?
ਹਾਂ, ਥੋੜਾ ਥੋੜਾ ਕਰ।
ਕਿਹੜੀ ਕਿਹੜੀ ਮੰਡੀ ਲਾਉਂਦੇ ਆਪਾਂ ਜੀ?
ਮੰਡੀ ਆਹੀ ਲਾਈ ਯਾਰ ਕਦੇ।
ਠੀਕ ਹੈ ਜੀ। ਤੇ ਕਿੰਨੇ ਪਸ਼ੂ ਲੈ ਕੇ ਆਏ ਸੀ ਵੀਰੇ ਅੱਜ?
ਅੱਜ ਇੱਕ ਹੀ।
ਇੱਕ ਹੀ ਹੈ। ਠੀਕ ਹੈ ਜੀ। ਤੇ ਮੋਬਾਈਲ ਨੰਬਰ ਸ਼ੇਅਰ ਕਰ ਦੋਗੇ ਆਪਾਂ ਨੂੰ ਵੀਰੇ ਆਪਣਾ?
ਹਾਂਜੀ, 98146 53790।
ਹਾਂਜੀ ਹਾਂਜੀ। ਕੀ ਗੁਰਦੁਆਰੇ ਬੋਲਦੇ ਵੀਰੇ?
98146 53790।
ਹਾਂਜੀ, ਠੀਕ ਹੈ ਬਾਈ। ਨਾਮ ਕੀ ਦੱਸਿਆ ਸੀਗਾ ਬਾਈ?
ਸੁਖਵੀਰ ਸਿੰਘ।
ਠੀਕ ਹੈ ਬਾਈ ਜੀ। ਤੇ ਬਾਈ ਨਾਲ ਤੁਸੀਂ ਕੰਟੈਕਟ ਕਰ ਸਕਦੇ ਹੋ ਜੀ। ਚੰਗਾ ਪਸ਼ੂ ਬਾਈ ਕੋਲ ਜੀ ਤੇ ਰੇਟ ਵੀ ਬਹੁਤ ਜਾਇਜ਼ ਹੈ। ਤੇ ਬਾਈਆਂ ਕੋਲੇ ਖੜੀ ਹੈ ਬਹੁਤ ਹੀ ਟੌਪ ਕਲਾਸ ਦੀ ਬਾਈ ਜੀ ਮੋਹਰਾ ਨਸਲ ਦੀ ਮੱਝ। ਤੇ ਇਹਦੇ ਬਾਰੇ ਲਵਾਂਗੇ ਬਾਈ ਕੋਲੋਂ ਪੂਰੀ ਜਾਣਕਾਰੀ ਤੇ ਤੁਹਾਡੇ ਤੱਕ ਕਰਾਂਗੇ ਸ਼ੇਅਰ। ਬਾਕੀ ਅਟਰ ਕੁਆਲਿਟੀ ਚੈੱਕ ਕਰੋ ਮੇਰਾ ਵੀਰ, ਤੇ ਥਣਾਂ ਵੀ ਦੇਖੋ ਮੇਰਾ ਵੀਰ, ਪ੍ਰੋਪਰ ਗੈਪ ਹੈ ਤੇ ਪੂਰੇ ਨਿਖੜਵੇਂ ਥਣ ਨੇ। ਤੇ ਬਾਈ ਕੋਲੋਂ ਲਵਾਂਗੇ ਪੂਰੀ ਜਾਣਕਾਰੀ। ਤੇ ਬਾਈ ਜੀ, ਕਿਹੜੇ ਸੂਈ ਹੈ ਜੀ ਇਹ ਮੱਝ?
ਇਹ ਬਾਈ ਤੀਜੇ ਸੂਈ ਹੈ।
ਅੱਛਾ, ਨਾਲ ਕੀ ਬੱਚਾ ਜੀ ਇਹਦੇ?
ਬੱਚਾ ਕੱਟਾ ਹੈਗਾ।
ਠੀਕ ਹੈ ਬਾਈ ਜੀ। ਉਦਾਂ ਸੀਲ ਹੈ ਪੂਰੀ ਠੰਡੀ ਹੈ ਜੀ?
ਮੈਂ ਕਿਹਾ ਬਹੁਤ ਸੀਲ ਹੈ ਬਾਈ ਜਮਾ।
ਠੀਕ ਹੈ ਜੀ। ਕਿੰਨਾ ਕੁ ਦੁੱਧ ਥੱਲੇ ਨੇ ਇਹਦੇ?
ਦੁੱਧ ਬਾਈ 15 ਲੀਟਰ ਦਿੰਦੀ ਹੈ।
ਠੀਕ ਹੈ ਜੀ। ਪੂਰਾ ਕੰਡੇ ਦਾ ਨੇ?
ਜਮਾ ਕੰਡੇ ਦਾ, ਜਮਾ ਮਿਣ ਕੇ ਦੇ ਦਿਆਂਗੇ ਅਗਲੇ ਨੂੰ ਘਰੇ, ਜਮਾ ਵਧੀਆ।
ਜਿੱਦਾਂ ਹੁਣ ਧਾਰ ਧੂਰੀ, ਧਾਰ ਧੂਰ ਪੂਰੀ। ਠੀਕ ਹੈ ਜੀ।
ਹਾਂ।
ਤੇ ਬਾਈ ਜੀ, ਆਪਣਾ ਵਪਾਰ ਦਾ ਕੰਮ ਹੈ ਕਿ ਆਪਣੇ ਵਪਾਰ ਦਾ ਕੰਮ ਹੈ?
ਨਹੀਂ ਬਾਈ, ਹੈਗਾ ਹਾਂ ਵਪਾਰ ਦਾ।
ਆ ਵਪਾਰ ਦਾ ਕੰਮ। ਠੀਕ ਹੈ ਬਾਈ।
ਹਾਂ
ਤੇ ਮੱਝਾਂ ਆਪਾਂ ਲਿਆਉਂਦੇ ਕਿੱਥੋਂ ਵੈਸੇ?
ਬਾਈ, ਆਪਦੇ ਏਰੀਏ 'ਚੋਂ ਹੀ ਲੈਂਦੇ ਉੱਥੋਂ।
ਅੱਛਾ, ਏਰੀਆ ਚੋਂ ਲੈਂਦੇ।
ਹਾਂ,
ਠੀਕ ਹੈ ਬਾਈ ਜੀ। ਜਿੱਦਾਂ ਹੁਣ ਇਹਦਾ 15 ਲੀਟਰ, ਕਿੰਨਾ ਮੁੱਲ ਰੱਖਿਆ ਆਪਾਂ ਇਹਦਾ ਜੀ?
ਮੁੱਲ ਦਾ 1.40 ਰੱਖਿਆ ਜੀ,
ਅੱਛਾ, ਲਾਸਟ ਦੇਣੀ ਕਿੱਥੇ ਤੱਕ ਹੈ ਫਿਰ ਵੀ ਜੀ?
20 ਦੀ ਦੇ ਦਿਆਂਗੇ।
ਅੱਛਾ, 20, ਫਿਰ ਤਾਂ ਬਹੁਤ ਜਾਇਜ਼ ਰੇਟ ਹੈ ਜੀ।
ਹਾਂ,
ਤੇ ਦੁੱਧ ਪੂਰਾ ਹੈ, ਤਸੱਲੀ ਵਾਲਾ ਕੰਮ ਆਪਣੇ?
ਦੁੱਧ ਬਾਈ ਅਗਲੇ ਨੂੰ ਕੰਡੇ ਨਾਲ ਜੋਖ ਕੇ ਦੇ ਦਿਆਂ ਘਰੇ।
ਠੀਕ ਹੈ। ਕਿੰਨਾ ਕੁ ਟਾਈਮ ਹੋ ਗਿਆ ਆਪਾਂ ਨੂੰ ਵਪਾਰ ਦਾ ਕੰਮ ਕਰਦੇ ਨੂੰ ਜੀ?
ਬਾਈ ਮੈਨੂੰ ਕਈ ਸਾਲ ਹੋ ਗਏ ਮੇਰੇ ਕੋਲ।
ਅੱਛਾ, ਠੀਕ ਹੈ ਜੀ।
ਹਾਂ,
ਤੇ ਇਸ ਤੋਂ ਬਾਅਦ ਜਿਹੜੀ ਦੂਜੀ ਮੱਝ ਉਹ ਕਿਹੜੀ?
ਦੂਜੀ ਇਹ ਝੋਟੀ ਹੈ ਬਾਈ, ਇਹ ਦੂਜਾ ਸੂਆ ਗਈ।
ਠੀਕ ਹੈ ਬਾਈ ਜੀ। ਅੱਛਾ, ਇਹ ਦੂਜਾ ਸੂਆ ਝੋਟੀ ਬਾਈਆਂ ਕੋਲ ਜੀ। ਤੇ ਚੈੱਕ ਕਰੋ ਬਾਈ ਜੀ, ਇਹ ਵੀ ਚੰਗਾ ਪਸ਼ੂ ਹੈ। ਤੇ ਅਟਰ ਕੁਆਲਿਟੀ ਚੈੱਕ ਕਰੋ ਬਾਈ ਜੀ, ਪੂਰੀ ਸਾਫ਼ ਹੈ ਅਟਰ ਕੁਆਲਿਟੀ। ਤੇ ਥਣਾ ਵਿੱਚ ਪ੍ਰੋਪਰ ਗੈਪ ਹੈ ਮੇਰਾ ਵੀਰ। ਤੇ ਅੱਗੇ ਤੋਂ ਵੀ ਚੈੱਕ ਕਰਾਉਂਦੇ ਆਪਾਂ ਤੁਹਾਨੂੰ ਇੱਕ ਵਾਰੀ। ਤੇ ਬਾਕੀ ਸਿੰਗਾ ਸੁੰਗਾ ਪੱਖੋਂ ਵੀ ਚੰਗੀ ਹੈ ਬਾਈ ਜੀ। ਤੇ ਨਾਲ ਬੱਚਾ ਕੀ ਇਹਦੇ ਜੀ?
ਇਹਦੇ ਮਗਰ ਕੱਟੀ ਹੈ।
ਠੀਕ ਹੈ ਬਾਈ ਜੀ, ਚੈੱਕ ਕਰੋ ਮੇਰਾ ਵੀਰ, ਮੋਹਰਾ ਨਸਲ ਦੀ ਨਾਲ ਕੱਟੀ, ਦੀਵਾਲੀ ਬੰਪਰ ਗਿਫਟ।
7 ਦਿਨ ਸੂਈ ਨੂੰ ਹੋ ਗਏ।
ਚੰਗਾ ਬਸ। ਅੱਛਾ, 7 ਦਿਨ ਹੈ ਫਿਰ ਤਾਂ ਜੀ।
7 ਦਿਨ ਬਾਈ ਇਹਨੂੰ ਸੂਈ ਨੂੰ ਹੋ ਗਏ।
ਤੇ ਕਿੰਨਾ ਦੁੱਧ ਹੈ ਹੁਣ ਪਹਿਲਾਂ ਹੀ?
ਇਹਦੇ ਥੱਲੇ ਬਾਈ 11 ਲੀਟਰ।
ਅੱਛਾ ਜੀ, ਇਹ ਤਾਂ ਹੋਰ ਹੋ ਜੂਗੀ 12 13 ਤੱਕ ਲਾ ਲਓ।
ਹਾਂ, 12 13 ਦੇ ਦੂਗੀ।
ਹਾਂ, ਬਾਕੀ ਸੇਵਾ ਦੀ ਹੈ ਜੀ। ਤੇ ਉੱਦਾਂ ਸੀਲ ਹੈ ਪੂਰੀ ਠੰਡੀ ਹੈ ਜੀ?
ਬਹੁਤ ਵਧੀਆ ਬਾਈ, ਬਹੁਤ ਸੀਲ ਹੈ।
ਠੀਕ ਹੈ ਜੀ।
ਹਾਂ,
ਤੇ ਕਿੰਨਾ ਮੁੱਲ ਰੱਖਿਆ ਆਪਾਂ ਇਹਦਾ ਜੀ?
ਇਹਦਾ ਮੁੱਲ 1.20 ਰੱਖਿਆ ਹੈਗਾ,
ਅੱਛਾ ਜੀ, ਕਿੰਨੇ ਤੱਕ ਦੇ ਦੋਗੇ ਲਾਸਟ ਜੀ?
1.78 ਦੀ ਦੇ ਦਿਆਂਗੇ।
ਇੱਕ ਇੱਕ। ਠੀਕ ਹੈ ਬਾਈ ਜੀ। ਤੇ ਜਿੱਦਾਂ ਹੁਣ ਬਾਈ ਜੀ ਕਿਸੇ ਨੇ ਦੂਰੋਂ ਆਉਣਾ ਹੋਵੇ, ਆਪਣੇ ਘਰੇ ਪਸ਼ੂ ਹੁੰਦੇ ਆ ਵਪਾਰ ਲਈ ਖੜੇ?
ਹਾਂ ਬਾਈ, ਹੁੰਦੇ ਹੈਗੇ।
ਠੀਕ ਹੈ, ਜਿੱਦਾਂ ਕਿਸੇ ਨੇ ਫੋਨ ਕਰਕੇ ਆ ਸਕਦਾ ਤੁਹਾਨੂੰ ਜੀ?
ਹਾਂ, ਆ ਸਕਦਾ, ਆ ਸਕਦਾ।
ਠੀਕ ਹੈ ਬਾਈ। ਪਿੰਡ ਕਿਹੜਾ ਦੱਸਿਆ ਸੀਗਾ ਆਪਣਾ ਜੀ?
ਪਿੰਡ ਬਾਈ ਮੇਰਾ ਰਾਪਰ ਮਾਖਾ, ਹਰਿਆਣੇ ਦੀ ਹੱਦ ਤੇ ਹੀ ਰਹਿ ਗਏ ਸੀ।
ਅੱਛਾ ਜੀ, ਜ਼ਿਲ੍ਹਾ ਕਿਹੜਾ ਪੈ ਜਾਂਦਾ ਜੀ?
ਜ਼ਿਲ੍ਹਾ ਮਾਨਸਾ ਪੈ ਜਾਂਦਾ ਹੈ।
ਠੀਕ ਹੈ, ਨਾਮ ਕੀ ਹੈ ਤੁਹਾਡਾ ਜੀ?
ਅਮਰੀਕ ਸਿੰਘ।
ਠੀਕ ਹੈ ਜੀ, ਪਿੰਡ 'ਚ ਇਹੀ ਨਾਮ ਚੱਲਦਾ ਜੀ?
ਹਾਂ, ਇਹੀ ਚੱਲਦਾ ਜੀ।
ਠੀਕ ਹੈ ਜੀ। ਤੇ ਮੋਬਾਈਲ ਨੰਬਰ ਸ਼ੇਅਰ ਕਰ ਦੋਗੇ ਆਪਾਂ ਆਪਣਾ ਜੀ?
ਹਾਂਜੀ ਹਾਂਜੀ, ਕਰਦਾ।
ਹਾਂਜੀ ਵੀਰੇ।
94178 32607।
ਹਾਂਜੀ, ਇੱਕ ਵਾਰ ਦੁਬਾਰੇ ਬੋਲ ਦਿਓ ਵੀਰੇ।
94178 32607।
ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਬਾਈ ਦਾ ਨਾਮ ਹੈਗਾ ਅਮਰੀਕ ਸਿੰਘ ਜੀ। ਤੁਸੀਂ ਜਦੋਂ ਮਰਜ਼ੀ ਕਾਲ ਕਰ ਸਕਦੇ ਹੋ। ਬਾਈ ਕਹਿੰਦਾ ਇੱਕ ਦੋ ਦਿਨ ਪਹਿਲਾਂ ਦੱਸ ਕੇ ਤੁਸੀਂ ਆ ਸਕਦੇ ਹੋ। ਤੇ ਬਾਈ ਆਪਣੇ ਕੋਲ ਕਿੰਨੇ ਤੋਂ ਕਿੰਨੇ ਲੀਟਰ ਤੱਕ ਮਿਲ ਜਾਂਦੀਆਂ ਮੱਝਾਂ?
ਬਾਈ 15 ਤੱਕ।
15 ਤੱਕ ਮਿਲ ਜਾਂਦੀ।
ਹਾਂ,
ਠੀਕ ਹੈ ਬਾਈ। ਸਟਾਰਟਿੰਗ ਕਿੱਥੇ ਤੋਂ ਕਿੰਨੀ ਰੇਂਜ ਤੋਂ ਹੋ ਜਾਂਦੀ ਤੁਹਾਡੇ ਕੋਲ?
ਦੁੱਧ ਦੀ 10 ਤੋਂ ਥੱਲੇ ਤਾਂ ਹੁੰਦਾ ਹੀ ਨਹੀਂ ਡੰਗਰ ਬਾਈ।
ਹਾਂ ਜੀ, ਠੀਕ ਹੈ, ਠੀਕ ਹੈ। ਕਿੰਨੇ ਰੇਟ ਤੋਂ ਕਿੰਨੇ ਰੇਟ ਤੱਕ ਮਿਲ ਜਾਂਦੀ ਤੁਹਾਡੇ ਕੋਲ ਮੱਝ?
ਰੇਟ ਬਾਈ 1.5 ਲੱਖ ਤੱਕ।
ਅੱਛਾ ਜੀ, ਸਟਾਰਟਿੰਗ ਕਿੱਥੋਂ ਤੋਂ ਹੋ ਜਾਂਦੀ ਹੈ ਜੀ?
ਹਾਂ ਬਾਈ, 90 95 ਤੋਂ।
ਅੱਛਾ, 90 95 ਤੋਂ ਹੋ ਜਾਂਦੀ ਹੈ ਜੀ।
ਹਾਂ ਹਾਂ।
ਠੀਕ ਹੈ ਬਾਈ ਜੀ, ਧੰਨਵਾਦ ਵੀਰੇ। ਵੱਡੀ ਗਿਣਤੀ 'ਚ ਪਸ਼ੂ ਆਏ ਹੋਏ ਨੇ, ਤੁਸੀਂ ਵੀ ਆ ਸਕਦੇ ਹੋ ਮੰਡੀ ਜੀ। ਤੇ ਬਾਕੀ ਮੇਰਾ ਵੀਰ, ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਚੈਨਲ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਮੇਰਾ ਵੀਰ, ਕਿਉਂਕਿ ਐਦਾਂ ਦੀ ਵੀਡੀਓ ਆਪਾਂ ਤੁਹਾਡੇ ਤੱਕ ਲੈ ਕੇ ਆਉਂਦੇ ਰਹਾਂਗੇ। ਤੇ ਇਸ ਤੋਂ ਬਾਅਦ ਤੁਹਾਨੂੰ ਦਿਖਾਉਂਦੇ ਅੱਗੇ ਆਜੋ ਮੇਰਾ ਵੀਰ। ਵੀਰ ਮੋਹਰਾ ਨਸਲ ਦੀ ਟੌਪ ਕੁਆਲਿਟੀ ਦੀ ਮੱਝ, ਬਾਕੀ ਅਟਰ ਕੁਆਲਿਟੀ ਚੈੱਕ ਕਰੋ ਮੇਰਾ ਵੀਰ। ਥਣਾਂ ਵਿੱਚ ਪ੍ਰੋਪਰ ਗੈਪ ਹੈ, ਚਾਰਾਂ ਵਿੱਚ ਨਿਖੜਵੇਂ ਥਣ ਨੇ ਪੂਰੇ ਬਾਈ ਜੀ। ਤੇ ਹੱਡਾਂ ਪੈਰਾਂ ਦੇ ਵਿੱਚ ਤੇ ਚੰਗੀ ਹੈ ਜੀ ਪਸ਼ੂ। ਤੇ ਨਾਲ ਕੀ ਇਹਦੇ ਬੱਚਾ ਜੀ?
ਅੱਛਾ, ਸੂਣ ਵਾਲੀ ਹੈ ਯਾਰ ਸਵੇਰੀ।
ਅੱਛਾ, ਸੂਣ ਵਾਲੀ ਹੈ, ਠੀਕ ਹੈ ਬਾਕੀ।
ਹਾਂ, ਸਵੇਰੀ ਸੂਣ ਵਾਲੀ ਆ, ਬੱਚਾ ਲਾਈਆਂ ਦਾ
ਠੀਕ ਹੈ। ਕਿੰਨੇ ਕਿੰਨੇ ਕੁ ਦਿਨ ਲੈ ਲੂ ਬਾਪੂ, ਕਿੰਨੇ ਕੁ ਦਿਨ ਲੈ ਲੂ?
ਹੈ। ਦਿਨ ਤਾਂ ਪੰਜ ਚਾਰ ਹੀ ਲਊਗੀ, ਬਹੁਤੇ ਨਹੀਂ।
ਠੀਕ ਹੈ। ਕਿੰਨਾ ਕੁ ਦੁੱਧ ਕਰ ਜੂ ਇਸ ਵਾਰੀ?
ਦੁੱਧ 10 ਕਿਲੋ।
ਠੀਕ ਹੈ। ਆਪਣੀ ਘਰ ਦੀ ਜਾਂ ਵਪਾਰ ਦਾ ਕੰਮ?
ਹਾਂ, ਘਰ ਦੀ ਆ ਤਕਰੀਬਨ।
ਅੱਛਾ, ਘਰ ਦੀ ਹੋਇਆ। ਆਪਣਾ ਵਪਾਰ ਦਾ ਕੰਮ ਹੈ ਜੀ?
ਨਾ ਨਾ, ਇਹ ਲੋਕ ਨਹੀਂ ਆ।
ਹਾਂ, ਅੱਛਾ, ਲੋਕਲ। ਕਿਹੜਾ ਪਿੰਡ ਹੈ ਵੀਰੇ?
ਬੀਜ ਕੇ ਖੁਰਦਾ,
ਅੱਛਾ, ਠੀਕ ਹੈ ਜੀ। ਤੇ ਜ਼ਿਲ੍ਹਾ ਕਿਹੜਾ ਪੈ ਜਾਂਦਾ ਜੀ?
ਜ਼ਿਲ੍ਹਾ ਬਰਨਾਲਾ ਹੀ ਪੈ ਜਾਂਦਾ ਮੈਂ।
ਠੀਕ ਹੈ ਜੀ। ਕਿੰਨੇ ਪਸ਼ੂ ਲੈ ਕੇ ਆਏ ਸੀ ਅੱਜ?
ਮੈਂ ਇੱਕੋ ਹੀ ਲੈ ਕੇ ਆਇਆ ਜੀ ਸਿੰਗਲ ਹੀ।
ਅੱਛਾ, ਇੱਕੇ ਲੈ ਕੇ ਆਏ ਸੀਗੇ ਇਹ।
ਹਾਂ, ਮੈਂ ਕਿਹੜਾ ਵਪਾਰੀ ਹਾਂ।
ਠੀਕ ਹੈ ਜੀ।
ਹਾਂ
ਤੇ ਪੂਰੀ ਸੀਲ ਆ ਉੱਦਾਂ ਹੈ ਜੀ?
ਹਾਂ, ਆਪਦਾ ਸੀ ਲੱਗ ਜਿਹੜੀ ਮਰਜ਼ੀ ਚੋਈ ਜਾਵੇ।
ਠੀਕ ਹੈ। ਕਿੰਨੇ ਕੁ ਦਿਨ ਕਹਿੰਦੇ ਲੈ ਲੂਗੀ ਜੀ?
ਪੰਜ ਚਾਰ ਦਿਨ ਲੈ ਜੂ।
ਠੀਕ ਹੈ ਜੀ। ਤੇ ਮੋਬਾਈਲ ਨੰਬਰ?
84372 50340।
ਹਾਂਜੀ, ਇੱਕ ਵਾਰ ਦੁਬਾਰੇ ਬੋਲ ਦਿਓ ਜੀ।
84372 50340।
ਹਾਂਜੀ, ਠੀਕ ਹੈ ਜੀ। ਨਾਮ ਕੀ ਦੱਸਿਆ ਸੀਗਾ ਆਪਣਾ ਜੀ?
ਮਕਾਨ ਸਿੰਘ, ਵਜੀਦ ਕੇ ਖੁਰਦ ਤੋਂ।
ਠੀਕ ਹੈ ਬਾਈ ਜੀ, ਠੀਕ ਹੈ, ਧੰਨਵਾਦ ਜੀ ਵੀਰ।